ਆਮ ਆਦਮੀ ਪਾਰਟੀ ਦਾ ਨਗਰ ਕੌਂਸਲ ਮਾਛੀਵਾੜੇ ਪ੍ਰਧਾਨ ਭਾਰੀ ਬਹੁਮਤ ਨਾਲ ਨਗਰ ਕੌਂਸਲ ਦੀ ਚੋਣ ਜਿੱਤਣ ਤੋਂ ਬਾਅਦ ਲੋਕਾਂ ਦੀ ਸਹੂਲਤ ਲਈ ਇੱਕ ਵਧੀਆ ਉਪਰਾਲਾ ਕਰਦਿਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨ ਲਈ ਸ੍ਰੀ ਗੁਰੂ ਰਵਿਦਾਸ ਜੀ ਸਿੰਗਲ ਵਿੰਡੋ ਖੋਲ੍ਹੀ ਗਈ ਸੀ, ਜਿਸ ਦਾ ਅੱਜ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਅਚਨਚੇਤ ਜਾਇਜ਼ਾ ਲਿਆ ਗਿਆ। ਨਗਰ ਕੌਂਸਲ ਵਿੰਡੋ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਸੀ, ਉਹਨਾਂ ਨੂੰ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਸਿੱਧੇ ਤੌਰ ਤੇ ਫੋਨ ਲਗਾ ਕੇ ਪੁੱਛਿਆ ਕਿ ਉਹਨਾਂ ਦੇ ਕੰਮ ਹੋ ਰਹੇ ਨੇ। ਸਮੱਸਿਆਵਾਂ ਦਾ ਹੱਲ ਹੋਣ ਤੋਂ ਬਾਅਦ ਲੋਕਾਂ ਨੇ ਵਿਧਾਇਕ ਦਿਆਲਪੁਰਾ ਨੂੰ ਨਗਰ ਕੌਂਸਲ ਦੀ ਕਾਰਜਕਾਰੀ ਤੇ ਸੰਤੁਸ਼ਟੀ ਪ੍ਰਗਟਾਉਂਦਿਆਂ ਕਿਹਾ ਕਿ ਇਹ ਸਿੰਗਲ ਵਿੰਡੋ ਸ਼ਹਿਰ ਵਾਸੀਆਂ ਲਈ ਵਰਦਾਨ ਸਾਬਤ ਹੋਈ ਹੈ, ਕਿਉਂਕਿ ਹੁਣ ਉਹਨਾਂ ਨੂੰ ਦਫ਼ਤਰ ਦੇ ਬਾਰ-ਬਾਰ ਚੱਕਰ ਨਹੀਂ ਮਾਰਨੇ ਪੈਂਦੇ।
ਹੈਲੋ ਪ੍ਰਮੋਦ ਜੀ।
ਹਾਂਜੀ।
ਹਾਂਜੀ, ਐਮਐਲਏ ਸਮਰਾਲਾ ਬੋਲਦਾ ਜੀ, ਜਗਤਾਰ ਸਿੰਘ ਦਿਆਲਪੁਰਾ। ਕੀ ਹਾਲ ਨੇ ਭਰਾ ਜੀ?
ਹਾਂਜੀ।
ਮੈਂ ਕਿਹਾ ਐਮਐਲਏ ਸਮਰਾਲਾ ਬੋਲਦਾ, ਜਗਤਾਰ ਸਿੰਘ ਦਿਆਲਪੁਰਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂਜੀ ਹਾਂਜੀ
ਅੱਛਾ, ਤੁਹਾਡੀ ਕੰਪਲੇਂਟ ਆਈ ਸੀਗੀ ਇੱਕ ਅੱਜ ਸਿੰਗਲ ਵਿੰਡੋ ਤੇ।
ਹਾਂਜੀ, ਗਿੱਲ ਕਲੋਨੀ।
ਹਾਂ, ਗਿੱਲ ਕਲੋਨੀ ਦੀ। ਉਹ ਹੋ ਗਿਆ ਡਨ, ਹੋ ਗਈ ਠੀਕ?
ਹਾਂਜੀ ਹਾਂਜੀ, ਸਾਫ਼ ਕਰਤਾ ਸੀਗਾ ਜੀ।
ਠੀਕ ਠੀਕ। ਕਿਵੇਂ ਲੱਗੀ ਵੀਰੇ ਸਰਵਿਸ, ਜਿਵੇਂ ਆਪਾਂ ਸ਼ੁਰੂ ਕੀਤਾ ਕੰਮ ਇਹ?
ਬਹੁਤ बढ़िया ਹੈ ਜੀ।
ਠੀਕ ਠੀਕ। ਹੋਰ ਠੀਕ ਹੈ, ਸਭ ਵਧੀਆ?
ਹਾਂਜੀ ਹਾਂਜੀ, ਉਹ ਸਰਦਾਰ ਜੋ ਕਲੋਨੀ ਦਾ ਕੰਮ ਕਰਵਾ ਦਿਓ ਜੀ, ਸੀਵਰੇਜ ਵਗੈਰਾ ਜੀ।
ਕਿਹੜਾ?
ਵਹੀ ਗਿੱਲ ਕਲੋਨੀ ਦਾ।
ਹਾਂ, ਉਹ ਵੀ ਅਗਲੇ ਆਉਣ ਵਾਲੇ ਟਾਈਮ 'ਚ ਆਪਾਂ ਬੰਦੇ ਪਵਾ ਕੇ, ਤਰੀਕ ਪਾ ਕੇ ਉਹ ਵੀ ਕਰਵਾ ਦਿੰਦੇ।
ਹਾਂਜੀ, ਐਪਲੀਕੇਸ਼ਨ ਵੀ ਇੱਕ ਦਿਆ ਥਾ ਕਮੇਟੀ ਮੇਂ।
ਮੈਂ ਕਹਿੰਦਾ ਜੀ ਨਾਲ ਦੀ ਨਾਲ ਕੰਮ ਹੋਣਗੇ ਜੀ ਸਾਰੇ ਤੁਹਾਡੇ। ਤੁਹਾਨੂੰ ਸਾਰੀ ਟੀਮ ਹੈ ਜਿਹੜੀ, ਨਵੇਂ ਪ੍ਰਧਾਨ ਸਾਹਿਬ ਬੜੇ ਚੰਗੇ ਮਿਲੇ ਨੇ, ਨਾਲ ਸਾਰੀ ਟੀਮ ਬਹੁਤ ਵਧੀਆ ਮਿਲੀ ਹੈ, ਨਾਲ ਦੀ ਨਾਲ ਕੰਮ ਹੋਣਗੇ।
ਠੀਕ ਹੈ।
ਠੀਕ ਹੈ, ਸ਼ੁਕਰੀਆ ਜੀ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਐਮਐਲਏ ਸਮਰਾਲਾ ਬੋਲਦਾ, ਜਗਤਾਰ ਸਿੰਘ ਦਿਆਲਪੁਰਾ।
ਹਾਂਜੀ ਸਰ।
ਹਾਂਜੀ, ਤੁਹਾਡੀ ਮੈਡਮ ਇੱਕ ਅੱਜ ਕੰਪਲੇਂਟ ਆਈ ਹੋਣੀ ਹੈ ਇੱਥੇ ਕੂੜਾ ਚੁਕਾਉਣ ਦੇ ਸੰਬੰਧੀ, ਜਿਸ ਤਰ੍ਹਾਂ ਲਿਖਾ ਕੇ ਗਏ ਹੋਣਗੇ ਸ਼ਾਇਦ, ਹਨਾ?
ਹਾਂਜੀ।
ਤੇ ਕੀ ਉਹ ਚੱਕ ਕੇ ਕੀ ਮੈਂ ਉਹਦਾ ਰਿਜ਼ਲਟ?
ਹਾਂਜੀ, ਚੱਕ ਗਏ, ਕੂੜਾ ਵੀ ਚੱਕ ਗਏ ਤੇ ਲਾਈਟਾਂ ਵੀ ਠੀਕ ਕਰ ਗਏ।
ਲਾਈਟਾਂ ਠੀਕ ਹੈ। ਕਿਵੇਂ ਠੀਕ ਲੱਗਿਆ ਤੁਹਾਨੂੰ ਮੰਨ ਲਓ ਇਹ?
ਹਾਂਜੀ ਹਾਂਜੀ, ਬਹੁਤ ਵਧੀਆ। ਸਾਨੂੰ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਸੀ ਉੱਥੇ ਕੰਪਲੇਂਟ ਕਰਕੇ ਉਹ ਉਸੇ ਵੇਲੇ ਆਣਗੇ, ਪਰ ਬਹੁਤ ਵਧੀਆ ਲੱਗਾ।
ਠੀਕ ਹੈ, ਠੀਕ ਹੈ। ਹੋਰ ਕੁਛ ਗੱਲਬਾਤ ਹੋਵੇ ਕੋਈ?
ਨਹੀਂ ਨਹੀਂ, ਬਸ ਕੋਈ ਗੱਲ ਨਹੀਂ ਹੋਰ।
ਬਸ ਠੀਕ ਹੈ ਮੈਡਮ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ, ਸ਼ੁਕਰੀਆ। ਹੈਲੋ ਜਗਦੀਪ ਜੀ।
ਹਾਂਜੀ।
ਅੱਛਾ, ਤੁਸੀਂ ਅੱਜ ਕੰਪਲੇਂਟ ਕਰਕੇ ਗਏ ਹੋਵੋਗੇ ਗਲੀਆਂ ਦੀ ਸਫਾਈ ਸੰਬੰਧੀ ਕਮੇਟੀ ਵਿੱਚ।
ਕਰ ਗਏ ਸੀ।
ਉਹ ਹੱਲ ਹੋ ਗਿਆ ਉਹਦਾ? ਠੀਕ ਠੀਕ ਹੈ। ਹੋਰ ਦੱਸੋ, ਠੀਕ ਹੈ? ਕੋਈ ਪ੍ਰੋਬਲਮ ਤਾਂ ਨਹੀਂ ਹੈਗੀ? ਮੈਂ ਐਮਐਲਏ ਬੋਲਦਾ ਦਿਆਲਪੁਰਾ ਸਾਹਿਬ।
ਹਾਂਜੀ।
ਅੱਛਾ ਅੱਛਾ ਅੱਛਾ, ਹੋਰ ਸੁਣਾਓ? ਮੈਂ ਠੀਕ ਹੈ, ਸਭ ਠੀਕ ਰਿਹਾ?
ਠੀਕ ਹੈ ਜੀ।
ਕਿਵੇਂ ਲੱਗੀ ਸਭ ਤੁਹਾਨੂੰ ਜਿਹੜੀ ਆਪਾਂ ਨਵੀਂ ਸਰਵਿਸ ਖੋਲ੍ਹੀ? ਨਹੀਂ, ਠੀਕ ਰਿਹਾ ਹੈ? ਕਿਵੇਂ, ਵਧੀਆ ਪ੍ਰੋਗਰਾਮ ਆ ਜੇ ਠੀਕ ਹੈ, ਓ thank you.
ਪੱਤਰਕਾਰਾਂ ਨਾਲ ਗੱਲਬਾਤ ਕਰਦੇ ਵਿਧਾਇਕ ਦਿਆਲਪੁਰਾ ਨੇ ਦੱਸਿਆ ਕਿ ਨਗਰ ਕੌਂਸਲ ਵਿੱਚ ਆਮ ਆਦਮੀ ਪਾਰਟੀ ਦੇ ਕੌਂਸਲਰ ਭਾਰੀ ਬਹੁਮਤ ਨਾਲ ਜਿੱਤਣ ਤੋਂ ਬਾਅਦ ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਅਤੇ ਸਮੂਹ ਕੌਂਸਲਰਾਂ ਦੀ ਟੀਮ ਬੜੇ ਹੀ ਵਧੀਆ ਢੰਗ ਨਾਲ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਦਾ ਉਦੇਸ਼ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਰੰਤ ਹੱਲ ਕਰਨਾ ਅਤੇ ਜੋ ਸਹੂਲਤਾਂ ਹਨ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ, ਜਿਸ ਲਈ ਨਗਰ ਕੌਂਸਲ ਮਾਛੀਵਾੜਾ ਵਚਨਬੱਧ ਹੈ। ਸ਼੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
ਹਾਂਜੀ ਅਮਰ ਸਾਹਿਬ, ਤੁਸੀਂ ਸਿੰਗਲ ਵਿੰਡੋ ਦੌਰਾ ਕੀਤਾ, ਕਿਹੋ ਜਿਹਾ ਲੱਗਿਆ ਤੁਹਾਨੂੰ?
ਅੱਜ ਮੈਂ ਆਇਆ ਸੀਗਾ ਇੱਥੇ, ਆਪਾਂ ਪਤਾ ਹੀ ਹੈ ਫਰਵਰੀ ਸ਼ੁਰੂ ਚ ਕੀਤੀ ਸੀ ਸਿੰਗਲ ਵਿੰਡੋ, ਤੇ ਮੈਨੂੰ ਵੀ ਸੀਗਾ ਡੇਲੀ ਮੈਂ ਸੁਣਦਾ ਸੀਗਾ ਵੀ ਪ੍ਰਧਾਨ ਜੀ ਡੇਲੀ ਫੋਨ ਕਰਕੇ ਆਉਂਦੇ ਨੇ ਤੇ ਪਤਾ ਲੱਗਦਾ ਵੀ ਕੰਪਲੇਂਟਾਂ ਜਿਹੜੀਆਂ ਹੁੰਦੀਆਂ ਨਾਲ ਦੀ ਨਾਲ ਹੱਲ ਹੁੰਦਾ। ਤੇ ਅੱਜ ਮੈਂ ਅਚਨਚੇਤ ਆ ਕੇ ਜਦੋਂ ਇੱਥੋਂ ਦੇਖਿਆ ਮੈਂ, ਤੇ ਮੈਂ ਖੁਦ ਵੀ ਉਹ ਜਿਹੜੀਆਂ ਕੰਪਲੇਂਟਾਂ ਡਨ ਹੋਈਆਂ ਤੇ ਫੋਨ ਕੀਤਾ ਤੇ ਬੜਾ ਵਧੀਆ ਰਿਸਪੌਂਸ ਮਿਲਿਆ। ਤੇ ਨਾਲ ਦੀ ਨਾਲ ਮੈਨੂੰ ਜਿਹੜੀ ਹੈਗੀ ਆ 275 ਦੇ ਕਰੀਬ ਕੰਪਲੇਂਟ ਆਈ ਆ ਜਿੱਦਾਂ ਇਹ ਖੁੱਲੀ ਆ ਵਿੰਡੋ, ਤੇ ਲਗਭਗ ਟੋਟਲੀ ਕੰਪਲੇਂਟਾਂ ਨਾਲ ਦੀ ਨਾਲ ਹੱਲ ਹੋ ਰਹੀਆਂ ਨੇ। ਜਿਵੇਂ ਕੂੜੇ ਦੀ ਕੋਈ ਸਮੱਸਿਆ ਹੈਗੀ ਆ ਜਾਂ ਕੋਈ ਲਾਈਟ ਲਾਉਣੀ ਜਾਂ ਹੋਰ ਛੋਟੀਆਂ ਮੋਟੀਆਂ ਜੋ ਵੀ ਹੈਗੀਆਂ ਗੱਲਾਂ ਬਾਤਾਂ, ਉਹ ਸਾਰੀਆਂ ਨਾਲ ਦੀ ਨਾਲ। ਪਰ ਕੁਛ ਕੁ ਜਿਵੇਂ ਕੰਪਲੇਂਟਾਂ ਉਹੀ ਪਿੱਛੇ ਰਹਿ ਗਈਆਂ ਜਿਨ੍ਹਾਂ ਦਾ ਸਾਨੂੰ ਟੈਂਡਰ ਲਾਉਣਾ ਪੈਣਾ, ਮੰਨ ਲਓ ਕੋਈ ਗਲੀ ਬਣਨੀ ਆ ਜਾਂ ਸੀਵਰੇਜ ਪੈਣਾ, ਇਹੋ ਜਿਹੀਆਂ ਕੁਛ ਕੰਪਲੇਂਟਾਂ ਨੇ ਜਿਨ੍ਹਾਂ ਦਾ ਹੱਲ ਨਾਲ ਦੀ ਨਾਲ ਬਾਅਦ 'ਚ ਟੈਂਡਰ ਲਵਾ ਕੇ ਕਰ ਦਿੱਤਾ ਜਾਊਗਾ। ਪਰ ਜਿਹੜੇ ਕੰਮ ਨਾਲ ਦੀ ਨਾਲ ਹੋਣੇ ਵਾਲੇ ਨੇ ਉਹ ਨਾਲ ਦੀ ਨਾਲ ਕਰਮਚਾਰੀ ਜਾਂਦੇ ਨੇ ਤੇ ਉਹ ਨਾਲ ਦੀ ਨਾਲ ਨਿਪਟਾਉਂਦੇ ਨੇ। ਮਤਲਬ ਵੱਡੀ ਗੱਲ ਇਹ ਆ ਵੀ ਜਿਹੜੀ ਗੱਲ ਕਿਸੇ ਧਿਆਨ 'ਚ ਨਹੀਂ ਆਉਂਦੀ, ਉਹ ਸਿੰਗਲ ਵਿੰਡੋ ਦੇ ਬੰਦੇ ਦੇ ਮਾਧਿਅਮ ਰਾਹੀਂ ਸਾਡੇ ਧਿਆਨ 'ਚ ਆਉਂਦੀ ਹੈ ਤੇ ਨਾਲ ਦੀ ਨਾਲ ਉਹਨਾਂ ਦਾ ਨਿਪਟਾਰਾ ਹੁੰਦਾ।
ਲੋਕਾਂ ਨੂੰ ਤੁਸੀਂ ਫੋਨ ਕੀਤੇ ਆ, ਲੋਕਾਂ ਨੇ ਕੀ ਕਿਹਾ ਵੀ ਸਾਡੀ ਸਿੰਗਲ ਵਿੰਡੋ ਰੱਖੀ ਜਾਓ?
ਮੈਂ ਹੁਣੇ ਗੱਲਾਂ ਕਰਕੇ ਹਟਿਆ ਤੇ ਲਗਭਗ ਜਿੰਨੀਆਂ ਸਾਰਿਆਂ ਕਿਹਾ ਵੀ ਸਾਡਾ ਨਾਲ ਦੀ ਨਾਲ ਹੱਲ ਹੋ ਰਿਹਾ। ਤੇ ਇੱਥੇ ਇੱਕ ਬੀਬੀ ਨੂੰ ਤੁਹਾਡੇ ਮੂਹਰੇ ਗੱਲ ਕੀਤੀ ਸੀਗੀ, ਉਹ ਕਹਿੰਦੇ ਸਾਨੂੰ ਪਤਾ ਲੱਗਿਆ ਸੀ ਵੀ ਉੱਥੇ ਜਾ ਕੇ ਨਾਲ ਦੀ ਨਾਲ ਨਿਪਟਾਰਾ ਹੁੰਦਾ। ਇਹ ਗੱਲ ਸੁਣ ਕੇ ਮੈਨੂੰ ਵੀ ਬੜਾ ਵਧੀਆ ਲੱਗਿਆ। ਤੇ ਨਾਲ ਦੀ ਨਾਲ ਜਿਹੜੀ ਕੰਪਲੇਂਟ ਆਉਂਦੀ ਆ ਉਹਦੇ ਨਾਲ ਮੁਲਾਜ਼ਮ ਜਾਂਦੇ ਤੇ ਨਾਲ ਦੀ ਨਾਲ ਉਹਦਾ ਨਿਪਟਾਰਾ ਕਰਦੇ ਨੇ।
ਜਿਹੜੇ ਕੰਮ ਟੈਂਡਰ ਦੇ ਆਧਾਰ ਤੇ ਹੋਣੇ, ਉਹ ਵੀ ਜਲਦੀ ਨਾਲ ਦੀ ਨਾਲ ਕੀਤੇ ਜਾਣ?
ਉਹ ਵੀ ਨਾਲ ਦੀ ਨਾਲ। ਦੇਖੋ, ਜਿਹੜੇ ਕੰਮ ਹੋਣ ਵਾਲੇ, ਕੋਈ ਕਾਨੂੰਨੀ ਅੜਚਨਾਂ, ਉਹ ਸਾਰੀਆਂ ਦੂਰ ਕੀਤੀਆਂ ਜਾਣਗੀਆਂ। ਜਿਹੜੀ ਇੱਕ ਕਮੇਟੀ ਨੂੰ ਮੌਕਾ ਦਿੱਤਾ, ਪ੍ਰਧਾਨ ਜੀ ਨੂੰ ਮੌਕਾ ਦਿੱਤਾ ਤੇ ਉਹਦਾ ਲਾਹਾ ਲੋਕਾਂ ਨੂੰ ਮਿਲਣਾ ਹੀ ਮਿਲਣਾ। ਬੜੀ ਮਿਹਨਤੀ ਟੀਮ ਆ, ਪ੍ਰਧਾਨ ਜੀ ਬੜੀ ਮਿਹਨਤ ਕਰਦੇ ਨੇ, ਨਾਲ ਸਾਰੀ ਟੀਮ ਬੜੀ ਮਿਹਨਤ ਕਰ ਰਹੀ ਆ ਤੇ ਇਹਦਾ ਲਾਹਾ ਲੋਕਾਂ ਨੂੰ ਮਿਲ ਰਿਹਾ ਤੇ ਲੋਕ ਸ਼ਹਿਰ ਦੇ ਬੜੇ ਖੁਸ਼ ਨੇ। ਤੇ
ਤੁਸੀਂ ਮਿਨਿਸਟਰ ਸਾਹਿਬ ਨੂੰ ਮਿਲ ਕੇ ਆਏ ਸੀ ਜਿਹੜਾ ਸੱਭਿਆਚਾਰਕ ਮਾਮਲੇ ਦੇ ਇਤਿਹਾਸਕ ਸ਼ਹਿਰ ਦੇ ਲਈ ਤੁਸੀਂ ਮੰਗ ਕੀਤੀ ਸੀ, ਉਹਦੇ 'ਚ ਕੀ ਰਿਸਪੌਂਸ ਹੈ, ਕੀ ਕੀ ਮੰਗਾਂ ਕੀਤੀਆਂ?
ਉਹਦੇ ਵਿੱਚ ਜਿਹੜਾ ਐਤਕੀ ਦਾ ਬਜਟ ਆ, ਉਹ ਉਹਨਾਂ ਨੇ ਕਹਿਤਾ ਸੀਗਾ ਵੀ ਲਗਭਗ ਪੂਰਾ ਹੋ ਗਿਆ, ਵੀ ਨੈਕਸਟ ਮਤਲਬ ਕਿਹਾ ਤਾਂ ਹੈਗਾ ਉਹਨਾਂ ਨੇ ਵੀ ਅਸੀਂ ਵੈਸੇ ਗ੍ਰਾਂਟ ਦੇ ਦੂੰਗੇ, ਪਰ ਮੈਨੂੰ ਲੱਗਦਾ ਵੀ ਜੇ ਗ੍ਰਾਂਟ ਵਾਲੀ ਗੱਲ ਕੋਈ ਰਹਿ ਵੀ ਗਈ ਨਾ ਤਾਂ ਨੈਕਸਟ ਜਿਹੜਾ ਹੋਊਗਾ ਉਹਦੇ ਵਿੱਚ ਪਰ ਲਾਜ਼ਮੀ ਰੁਪਈਆ ਪਵਾਵਾਂਗੇ ਤੇ ਜਿਹੜਾ ਵਿਰਾਸਤੀ ਗੇਟ ਆ ਉਹ ਵੀ ਮਿਲੂਗਾ। ਤੇ ਆ ਬਾਕੀ ਆ ਜਿਹੜੀ ਆ ਬੜਾ ਮਨ ਖੁਸ਼ ਹੋਇਆ। ਹੁਣ ਤਾਂ ਸਮਰਾਲੇ 'ਚ ਵੀ ਇਹੀ ਗੱਲਾਂ ਹੁੰਦੀਆਂ ਨੇ ਮਾਛੀਵਾੜਾ ਸਾਹਿਬ ਦੀਆਂ, ਤੇ ਉਹ ਕਹਿੰਦੇ ਉਹ ਵੀ ਕਾਹਲੇ ਹੋਏ ਪਏ ਨੇ ਜੀ ਛੇਤੀ ਤੋਂ ਛੇਤੀ ਇੱਥੇ ਵੀ ਆਪਾਂ ਆਪਣਾ ਪ੍ਰਧਾਨ ਬਣਾਈਏ ਤਾਂ ਜੋ ਜਿਹੜਾ ਸਮਰਾਲਾ ਹੈ ਉਹਨੂੰ ਵੀ ਅਸੀਂ ਸੁਧਾਰ ਕੇ ਮਾਛੀਵਾੜਾ ਸਾਹਿਬ ਵਰਗਾ ਕਰ ਦਈਏ।